ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਉਮੀਦ ਕਰਦੀ ਹਾਂ ਸਾਰੇ ਠੀਕ ਹੋ, ਮੈਂ ਵੀ ਠੀਕ ਹਾਂ। ਤੇ ਸਵੇਰ ਸਵੇਰ ਅੱਜ ਸੰਗਰਾਂਦ ਦਾ ਦਿਹਾੜਾ ਹੈ ਤੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਤੇ ਸੋਹਣੇ ਪੂਰਾ ਬਲੋਗ ਦੇਖਿਓ ਜੀ, ਅੱਗੇ ਦਿਖਾਉਂਦੇ ਆ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਵਾਹਿਗੁਰੂ ਜ਼ਰੂਰ ਲਿਖਿਓ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ, ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਧੰਨ
ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ, ਕਲਮ ਹੱਥ ਤੇਰੇ, ਤੂੰ ਸੋਹਣੇ ਸੋਹਣੇ ਲੇਖ ਲਿਖ ਲੈ। ਸਤਿਗੁਰ ਮੇਰੇ ਕਲਮ ਹੱਥ ਤੇਰੇ, ਤੂੰ ਸੋਹਣੇ।
ਚਰਨੀ ਜੁੜੀ ਸੰਗਤ ਸਜਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਜੁੜੀ ਸੰਗਤ ਸਜਦੀ ਜੀ, ਗੁਰਾਂ ਦੇ ਚਰਨੀ, ਗੁਰਾਂ ਦੇ ਚਰਨੀ। ਜੁੜੀ ਸੰਗਤ ਸਜਦੀ ਜੀ, ਗੁਰਾਂ ਦੇ
ਤੂੰ ਕਿਆ ਸੋਚੇ, ਤੂੰ ਕਿਆ ਸੋਚੇ?
ਤੇਰੀ ਸੋਚ ਕਰੇ ਕਰਤਾਰ, ਤੂੰ ਕਿਆ ਸੋਚੇ, ਤੂੰ ਕਿਆ ਸੋਚੇ? ਤੇਰੀ ਸੋਚ ਕਰੇ ਕਰਤਾਰ, ਤੂੰ ਕਿਆ ਸੋਚੇ, ਤੂੰ ਕਿਆ ਸੋਚੇ?
ਸੋਚੈ ਸੋਚ ਨ ਹੋਵਈ, ਸੋਚੈ ਸੋਚ ਨ ਹੋਵਈ।
ਸੋਚੈ ਸੋਚ ਨ ਹੋਵਈ, ਸੋਚੈ ਸੋਚ ਨ ਹੋਵਈ।
ਸੋਚੈ ਸੋਚ ਨ ਹੋਵਈ।
ਤੇਰੀ ਸੋਚ ਕਰੇ ਕਰਤਾਰ,
ਤੂੰ ਕਿਆ ਸੋਚੇ, ਤੂੰ ਕਿਆ ਸੋਚੇ? ਤੇਰੀ ਸੋਚ ਕਰੇ ਕਰਤਾਰ।
ਨਾ ਮੋੜੀ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ
ਨੂੰ ਸਤਿਗੁਰੂ ਜੀ ਫਲ ਲਾਉਂਦੇ ਨੇ, ਚੜ੍ਹਦੀ ਕਲਾ ਬਖਸ਼ਿਸ਼ ਕਰਦੇ ਨੇ ਭਾਈ, ਰਹਿਮਤਾਂ ਬਖਸ਼ਿਸ਼ ਕਰਦੇ ਨੇ, ਘਰਾਂ ਦੇ ਵਿੱਚ, ਪਰਿਵਾਰਾਂ ਦੇ ਵਿੱਚ ਸੁੱਖ ਸ਼ਾਂਤੀ ਵਰਤਾਉਂਦੇ ਨੇ। ਧੰਨ ਦੇ ਯੋਗ ਸੰਗਤਾਂ ਤੁਸੀਂ ਰਲ ਮਿਲ ਕੇ ਭਾਈ ਗੁਰੂ ਦੇ ਲੰਗਰਾਂ ਦੇ ਵਿੱਚ ਸੇਵਾ ਕਰ ਰਹੇ ਹੋ। ਉਪਰੰਤ ਤਨ ਦੇ ਨਾਲ, ਮਨ ਦੇ ਨਾਲ, ਧਨ ਦੇ ਨਾਲ ਸੇਵਾ ਕਰਕੇ, ਸਿਮਰਨ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸਾਡੇ ਬਹੁਤ ਹੀ ਸਤਿਕਾਰਯੋਗ।
ਮਾਤਾ ਜੀ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀ ਸੰਗਤ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ ਜੀ, ਦਰੋਂ ਘਰੋਂ ਗੁਰਸਿੱਖੀ ਨਾਮਦਾਨ ਭਰੋਸਾ ਬਖਸ਼ਿਸ਼ ਕਰਨ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਸਾਡੇ ਹੋਰ ਵੀ ਗੁਰਮੁਖ ਪਿਆਰਿਆਂ ਵੱਲੋਂ ਕਹਿੰਦੀ ਤਾਰ ਮਰਦਾਨੇ ਦੀ,
ਵਾਹਿਗੁਰੂ ਵਾਹਿਗੁਰੂ ਕਹਿੰਦੀ ਤਾਰ ਮਰਦਾਨੇ ਦੀ, ਵਾਹਿਗੁਰੂ ਵਾਹਿਗੁਰੂ ਕਹਿੰਦੀ ਤਾਰ
ਮਰਦਾਨੇ ਦੀ, ਵਾਹਿਗੁਰੂ ਵਾਹਿਗੁਰੂ ਕਹਿੰਦੀ ਤਾਰ ਮਰਦਾਨੇ ਦੀ,
ਵਾਹਿਗੁਰੂ ਵਾਹਿਗੁਰੂ ਕਹਿੰਦੀ।
ਬਹੁਤ ਸਾਰੀ ਮਾਇਆ ਗੁਰੂ ਕੇ ਲੰਗਰਾਂ ਦੇ ਵਿੱਚ ਭੇਜੀ ਹੈ। ਸੱਚੇ ਪਾਤਸ਼ਾਹ ਸਰੀਰ ਤੰਦਰੁਸਤੀ ਬਖਸ਼ਣ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪ੍ਰਗਟ ਹੋਈ ਸ਼ਲੋਕ ਪਵਨ ਗੁਰੂ ਪਾਣੀ ਪਿਤਾ
ਮਾਤਾ ਧਰਮ ਹੋਤ
ਇਸ ਰਾਤ ਦੇ
ਦਾਈ ਦਾਇਆ ਖੋਲੇ ਸਰਬ ਜਗਤ।
ਚੰਗਿਆਈਆਂ ਬੁਰਿਆਈਆਂ
ਲਾਗੇ ਕਰਮ ਦੂਰ,
ਕਰਮੀ ਆਪੋ ਆਪਣੀ
ਤੇਰੇ ਦੇ ਦੂਰ।
ਨਾਮ ਧਿਆਇ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤਲੰਗ ਬਾਣੀ ਭਗਤਾਂ ਕੀ। ਹਲੇ ਯਾਰਾਂ ਹਲੇ ਯਾਰਾਂ ਖੁਸ਼ਖਬਰੀ, ਬਲ ਬਲ ਜਾਉ ਹਾਂ ਬਲ ਬਲ ਜਾਉ, ਨੀਕੀ ਤੇਰੀ ਬਗਾਰੀ ਆਲੇ ਤੇਰਾ ਨਾਮ। ਹਲੇ ਯਾਰਾਂ ਹਲੇ ਯਾਰਾਂ ਖੁਸ਼ਖਬਰੀ, ਬਲ ਬਲ ਜਾਉ ਹਾਂ ਬਲ ਬਲ ਜਾਉ, ਨੀਕੀ ਤੇਰੀ ਬਗਾਰੀ ਆਲੇ ਤੇਰਾ ਨਾਮ। ਰਉ ਪੂਜਾ ਆਮਦ ਪੂਜਾ ਰਪਟੀ ਪੂਜਾ ਮੇ ਰਵੀ, ਦਵਾਰਕਾ ਨਗਰੀ ਰਾਸ ਗੋਈ। ਖੂਬ ਤੇਰੀ ਪਗਰੀ ਮੀਠੇ ਤੇਰੇ ਬੋਲ, ਦਵਾਰਕਾ ਨਗਰੀ ਕਾਹੇ ਕੇ ਮਗੋਲ। ਚੰਦੀ ਹਜ਼ਾਰ ਆਲਮ ਇਕਲ ਕਾਨਾ, ਆਪ ਜੀਨੀ ਪਾਤਸ਼ਾਹ ਸਾਵਲੇ ਵਰਨਾ। ਆਸਪਤ ਗਜਪਤ ਨਰ ਨਰਿੰਦ, ਨਾਮੇ ਕੇ ਸੁਆਮੀ ਵੀਰ ਮੁਕੰਦ। ਆਸਪਤ ਗਜਪਤ ਨਰ ਨਰੰਦ, ਨਾਮੇ ਕੇ ਸੁਆਮੀ ਮੀਰ ਮੁਕੰਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।